ਲਗਾਤਾਰ ਇਸ ਵੇਲੇ ਪੰਜਾਬ ਪਾਣੀਆਂ ਦੀ ਮਾਰ ਪੈ ਰਹੀ ਹੈ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਇਹਨਾਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਜਾ ਰਿਹਾ ਤੇ ਅੱਜ ਅਜਨਾਲਾ ਦੇ ਪਿੰਡਾਂ ਦਾ ਦੌਰਾ ਕਰਨ ਪਹੁੰਚੇ ਨੇ ਸੁਖਬੀਰ ਸਿੰਘ ਬਾਦਲ। ਸੋ ਇੱਥੇ ਲਗਾਤਾਰ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ, ਜੋ ਸੰਭਵ ਮਦਦ ਹੈ ਉਹ ਵੀ ਦਿੱਤੀ ਜਾ ਰਹੀ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਹਨਾਂ ਵੱਲੋਂ ਦੌਰਾ ਕਰਕੇ ਇੱਥੇ ਪੀੜਤਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਦੀ ਕੀ ਕੁਝ ਮੁਸ਼ਕਲਾਂ ਨੇ, ਕੀ ਕੁਝ ਇਸ ਵੇਲੇ ਦੀ ਜ਼ਰੂਰਤਾਂ ਨੇ, ਉਸ ਦੇ ਬਾਰੇ ਉਹ ਪਿੰਡ ਵਾਸੀਆਂ ਦੇ ਨਾਲ ਗੱਲ ਕਰ ਰਹੇ ਨੇ। ਸੋ ਲਗਾਤਾਰ ਉਹਨਾਂ ਵੱਲੋਂ ਇਹ ਜਿਹੜਾ ਸਿਲਸਿਲਾ ਜਾਰੀ ਹੈ, ਜਿਸ ਕਦਰ ਪੰਜਾਬ 'ਚ ਇਸ ਵਾਰ ਹੜ੍ਹਾਂ ਦੀ ਮਾਰ ਪਈ ਹੈ, ਪਾਣੀ ਹੀ ਪਾਣੀ ਹਰ ਪਾਸੇ ਜਿਹੜਾ ਬਣਿਆ ਹੋਇਆ, ਉਸ ਦੇ ਚਲਦਿਆਂ ਲੋਕਾਂ ਨੂੰ ਖਾਣ ਪੀਣ ਦੀਆਂ ਵਸਤਾਂ, ਬੇੜੀਆਂ ਨਹੀਂ ਮਿਲ ਪਾ ਰਹੀਆਂ, ਪਸ਼ੂਆਂ ਲਈ ਚਾਰਾ ਨਹੀਂ ਮਿਲ ਪਾ ਰਿਹਾ। ਸੋ ਅਜਿਹੇ ਵਿਚਕਾਰ ਲਗਾਤਾਰ ਜਿਹੜੀਆਂ ਮਸ਼ੀਨਾਂ ਵੀ ਉਹਨਾਂ ਵੱਲੋਂ ਦਿੱਤੀਆਂ ਗਈਆਂ ਨੇ ਕਈ ਥਾਵਾਂ ਤੇ, ਤਾਂ ਜੋ ਖੇਤਾਂ 'ਚੋਂ ਪਾਣੀ ਕੱਢਿਆ ਜਾ ਸਕੇ। ਅਜਨਾਲਾ ਦੇ 50 ਤੋਂ 60 ਪਿੰਡ ਹੜ੍ਹ ਦੀ ਮਾਰ ਹੇਠ ਨੇ। ਸੁਖਬੀਰ ਸਿੰਘ ਬਾਦਲ ਨੇ ਇੱਥੇ ਬਿਆਨ ਦਿੱਤਾ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹੁਣ ਫੌਜ ਦੀ ਲੋੜ ਤੇ ਉਹਨਾਂ ਨੇ ਜ਼ੋਰ ਦਿੱਤਾ। ਉਹਨਾਂ ਕਿਹਾ ਕਿ ਹੁਣ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈ, ਸਰਕਾਰ ਪੂਰੀ ਤਰ੍ਹਾਂ ਦੇ ਨਾਲ ਮਦਦ ਦੇਣ 'ਚ ਫੇਲ ਸਾਬਿਤ ਹੋਈ ਹੈ। ਸੋ ਜੇ ਵਿਚਕਾਰ ਫੌਜ ਨੂੰ ਇੱਥੇ ਮੋਰਚਾ ਸਾਂਭਣਾ ਚਾਹੀਦਾ। ਸੋ ਇੱਥੇ ਵੱਖ-ਵੱਖ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਸ ਦਾ ਦੌਰਾ ਸੁਖਬੀਰ ਸਿੰਘ ਬਾਦਲ ਵੱਲੋਂ ਕੀਤਾ ਜਾ ਰਿਹਾ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਹੁਣ ਫੌਜ ਦੀ ਲੋੜ ਤੇ ਉਹਨਾਂ ਨੇ ਜ਼ੋਰ ਦਿੱਤਾ ਕਿ ਹੁਣ ਫੌਜ ਨੂੰ ਇੱਥੇ ਮੋਰਚਾ ਸਾਂਭਣਾ ਚਾਹੀਦਾ ਹੈ। ਸਰਕਾਰ ਦੇ ਹੁਣ ਵੱਸ ਦੀ ਗੱਲ ਨਹੀਂ ਰਹੀ ਹੈ ਤੇ ਸਰਕਾਰ ਕਿਸੇ ਵੀ ਤਰ੍ਹਾਂ ਦੀ ਮਦਦ ਵੀ ਨਹੀਂ ਲੋਕਾਂ ਤੱਕ ਪਹੁੰਚਾ ਪਾ ਰਹੀ ਹੈ। ਸੋ ਇੱਥੇ ਅਜਨਾਲਾ ਦੇ ਪਿੰਡਾਂ ਦਾ ਦੌਰਾ ਕਰਨ ਪਹੁੰਚੇ ਸਨ ਸੁਖਬੀਰ ਸਿੰਘ ਬਾਦਲ। ਲਗਾਤਾਰ ਉਹਨਾਂ ਵੱਲੋਂ ਅੱਗੇ ਵੀ ਹੋਰ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਔਰ ਇਹ ਜਿਹੜੀ ਕਵਾਇਦ ਹੈ ਲਗਾਤਾਰ ਬੀਤੇ ਕਈ ਦਿਨਾਂ ਤੋਂ ਜਾਰੀ ਹੈ, ਜਿਸ ਕਦਰ ਇਸ ਵਾਰ ਹੜ੍ਹਾਂ ਦੀ ਮਾਰ ਪੰਜਾਬ ਦੇ ਕਈ ਪਿੰਡਾਂ 'ਚ ਪਈ ਹੈ।
ਲੰਗਰ ਲਾਇਆ ਨਹੀਂ ਤੁਸੀਂ?
ਇਹ ਲਾਇਆ, ਲੰਗਰ ਲੈ ਕੇ ਆ ਰਹੇ ਜੀ ਲੰਗਰ ਵਿੱਚ।
ਪ੍ਰੋਬਲਮ ਵੱਡੀ ਇਹ ਪਹੁੰਚ ਰਹੀ ਹੈ ਜੀ, ਪਿੰਡਾਂ ਤੱਕ ਜਾਣ ਦਾ ਪ੍ਰਬੰਧ ਨਹੀਂ ਹੋ ਰਿਹਾ।
ਪ੍ਰਬੰਧ ਨਹੀਂ, ਪਾਣੀ ਬਹੁਤ ਜ਼ਿਆਦਾ।
ਅੱਛਾ, ਪਿੰਡਾਂ ਨੂੰ ਜਾਣ ਦਾ
ਮਤਲਬ ਸਾਰਾ ਕੁਝ ਹੈਗਾ ਜੀ ਪ੍ਰਬੰਧ, ਲੋਕਾਂ ਤੱਕ ਜਾਣ ਦਾ ਸੰਪਰਕ ਨਹੀਂ ਹੈ।
ਲਾਇਆ ਗੁਰੂ ਕੇ ਬਾਗ ਤੋਂ ਆ
ਬੇੜੀਆਂ ਤੇ
ਹੁਣ ਲੋਕੀ ਜਾਂਦੇ ਕਿਵੇਂ ਇੱਥੋਂ?
ਨਹੀਂ ਵੜੇ ਆ ਜੀ ਪਿੰਡਾਂ ਦੇ ਕੋਠਿਆਂ ਦੇ।
ਨਹੀਂ ਨਹੀਂ, ਮੇਰਾ ਮਤਲਬ ਇੱਥੋਂ ਉਹਨਾਂ ਕੋਲੇ ਵਿਚਾਰਿਆਂ ਕੋਲੇ ਜਾਂਦੇ ਕਿਵੇਂ ਆ ਲੋਕ?
ਰਮਦਾਸ ਵਾਲੀਆਂ ਕੋਈ ਸੜਕਾਂ ਚੱਲਦੀਆਂ, ਟਰੈਕਟਰ ਟਰਾਲੀਆਂ ਤੇ ਖੜਦੇ ਆ ਜੀ ਥੋੜਾ ਬਹੁਤਾ, ਜਾਂ ਸ਼ਹਿਰ 'ਚ।
ਹਾਂ ਹਾਂ ਨਹੀਂ, ਆਪਾਂ ਕਮਿਊਨੀਕੇਸ਼ਨ ਹੈ ਹਰ ਪਿੰਡ ਦੇ ਨਾਲ ਆਪਾਂ?
ਹੈਗਾ ਜੀ, ਹੈਗਾ ਹੈਗਾ।
ਤੇ ਉੱਥੇ
ਪਿੰਡਾਂ 'ਚ ਹੈਗਾ ਜੀ, ਉੱਥੇ ਸਾਡਾ ਸੰਪਰਕ ਹੈਗਾ ਸਾਰਿਆਂ ਨਾਲ, ਪਰ ਪ੍ਰੋਬਲਮ ਇਹ ਆ ਰਹੀ ਵੀ ਉੱਥੋਂ ਤੱਕ ਚੀਜ਼ਾਂ ਨਹੀਂ ਜਾ ਰਹੀਆਂ। ਫੋਨ ਫਾਨ ਚੱਲਦੇ ਆ, ਲੋਕੀ ਚਾਰਜ ਕਰ ਲੈਂਦੇ, ਜਿੱਦਾਂ ਘਰ ਜਿਹੜੇ 10-10 ਫੁੱਟ ਕੋਠੇ ਉਹ ਤੇ ਡੁੱਬ ਗਏ ਆ ਸਾਰੇ।
ਜਿਹੜੇ ਬੇੜੀਆਂ ਦਾ ਉਹ ਬੰਦ ਹੋ ਗਿਆ ਜੀ।
ਐਕਚੁਅਲੀ ਨਾ ਇਹਨਾਂ ਨੂੰ ਆਰਮੀ ਦਾ ਇਮੀਡੀਏਟਲੀ ਆਰਮੀ ਨੂੰ ਆਰਮੀ ਨੂੰ ਕਰਨਾ ਚਾਹੀਦਾ ਹੈ।
ਬਸ ਸਭ ਤੋਂ ਵੱਡੀ ਪ੍ਰੋਬਲਮ ਹਾਂਜੀ, ਆਰਮੀ ਦਾ ਕਰਨਾ ਪੈਣਾ ਜੀ ਸੈਂਟਰ। ਇਹ ਪੰਜਾਬ ਸਰਕਾਰ ਫੇਲ ਹੋ ਗਈ ਜੀ ਇਹ ਮਸਲੇ ਤੇ।
10 ਫੁੱਟ ਤੋਂ ਜ਼ਿਆਦਾ ਪਾਣੀ ਦੀ ਹਾਈਟ ਹੈ ਜੀ।
ਸਭ ਤੋਂ ਵੱਡੀ
ਇੱਕ ਇੱਕ ਪਿੰਡ ਕਿਸ਼ਤੀ ਚੱਲਦੀ ਜੀ,
ਕਿਸ਼ਤੀ ਮਿਲ ਜੇ ਜੀ, ਕਿਸ਼ਤੀ ਪਾਣੀ ਕਈ ਤੇ ਲੱਖ ਲੱਖ ਪਾਣੀ ਹੈ ਜੀ।
ਕਰਦਾ ਆਪਣੇ ਯਾਰ ਬਠਿੰਡੇ ਤੋਂ ਪਤਾ ਕਰੋ ਮੋਟਰ ਬੋਟਸ ਕਿੱਥੇ ਮੈਂ ਭੇਜਦਾ ਕਿਸ਼ਤੀਆਂ।
ਅੱਜ ਕਰ ਲੈਣੇ।
ਹਾਂ, ਉਹ ਭੇਜ ਦਿਓ ਜੀ ਉਹਦੇ ਨਾਲ।
ਜੀ ਉਹ ਆ ਜੀ ਨੂੰ ਫਿਰ ਅੱਗੇ ਬਹੁਤ ਜ਼ਿਆਦਾ ਜਿਹੜੇ ਨੀਵੇਂ ਇਲਾਕੇ ਨਾ ਉੱਥੇ ਜ਼ਿਆਦਾ ਤਬਾਹੀ ਹੈ।
ਮੈਂ ਗਸ਼ਤ ਕਰਦਾ ਹਾਂ। ਸਰਪੰਚ ਸਾਹਿਬ, ਮੈਂ ਸੁਖਬੀਰ ਬੋਲ ਰਿਹਾ ਜੀ।
ਹਾਂਜੀ, ਕੀ ਪੋਜੀਸ਼ਨ ਕੀ ਹੈ ਤੁਹਾਡੇ ਪਿੰਡਾਂ 'ਚ?
ਸਰ, ਸਾਡੇ ਪਿੰਡ ਬਹੁਤ ਮਾੜੇ ਹਾਲਾਤ ਹੈ ਜੀ। 40 ਪਿੰਡ ਸਾਡੀ ਤੁਸੀਂ ਪੰਜ ਟੁੱਟ ਗਏ ਜੀ, ਚੁੱਕੀ ਲੱਗੀ ਸਾਡੀ, ਤੇ ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਪ੍ਰਬੰਧ ਨਹੀਂ, ਕੋਈ ਰਾਹਤ ਸਮੱਗਰੀ ਨਹੀਂ, ਕੋਈ ਤਰ੍ਹਾਂ ਦੀ ਕੋਈ ਕੱਢਣ ਵਾਸਤੇ ਕੋਈ ਸਾਧਨ ਨਹੀਂ ਹੈਗਾ ਜੀ।
ਪ੍ਰਬੰਧ ਕਰੋ ਜੀ।
ਅੱਛਾ, ਕੀ ਹੁਣ ਕਿਸ ਚੀਜ਼ ਦੀ ਇਮੀਡੀਏਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ?
ਇਮੀਡੀਏਟਲੀ ਸਰ, ਸਾਰਾ ਪਿੰਡ ਤਕਰੀਬਨ ਸਾਰੇ ਕੁਝ ਹੀ ਲੋਕ ਬਾਹਰ ਨੇ ਤੇ ਰਾਸ਼ਨ ਸਾਡੇ ਕੋਲ ਖਤਮ ਹੋ ਗਿਆ। ਪਾਣੀ ਦੀ ਬੜੀ ਸਮੱਸਿਆ, ਪਾਣੀ ਸਰ ਬਿਲਕੁਲ ਸਾਡਾ ਗੰਦਾ ਹੋ ਗਿਆ ਜੀ। ਘਰਾਂ ਦਾ ਹੀਟਰ ਚਲਾ ਕੇ ਮਾੜਾ ਮੋਟਾ ਚਲਾਉਂਦੇ, ਪਰ ਪਾਣੀ ਗੰਦਾ ਪੈਂਦਾ ਸਾਨੂੰ।
ਅੱਛਾ।
ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਰਾਹਤ ਨਹੀਂ ਮਿਲੀ ਜੀ।
ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤਾਂ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਹਾਂ।
ਹਾਂਜੀ।
ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ
ਇੱਕ ਸਰ ਸਾਨੂੰ ਸਰ ਡੰਗਰਾਂ ਵਾਸਤੇ ਜਿਹੜੀ ਚੋਕਰ ਦਾ ਪ੍ਰਬੰਧ ਹੋ ਜੇ,
ਹਾਂ, ਚੋਕਰ ਅਸੀਂ, ਹਾਂ, ਡੰਗਰਾਂ ਵਾਸਤੇ ਮੈਂ ਕਰ ਪੱਕਾ ਪੱਕਾ ਪੱਕਾ।
ਲੰਗਰ ਦਾ ਪ੍ਰਬੰਧ ਹੋ ਜੇ ਜੀ ਵੱਲੋਂ। ਹਾਂਜੀ, ਤੇ ਪਿੰਡ ਸਰ ਬਾਦਲ ਸਾਹਿਬ ਨੇ ਤੁਸੀਂ ਜੋ ਸਾਡੇ ਬੰਨ ਦਿੱਤੇ ਸੀ, ਉਹ ਮੁੜ ਕੇ ਇਹਨਾਂ ਕੋਲ ਮਿੱਟੀ ਤੱਕ ਨਹੀਂ ਪਈ।
ਫਿਰ ਮੈਂ ਹਾਂ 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 ਹਾਂ, ਚਲੋ ਚਲੋ, ਹਾਂ ਚਲੋ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ।
ਹਾਂਜੀ ਹਾਂਜੀ, ਬਾਦਲ ਸਾਹਿਬ ਦੀ ਦੇਣ ਸੀਗੀ ਸਾਡਾ ਪਿੰਡ ਜੀ।
ਮੈਂ ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਅਸੀਂ ਮੈਂ ਪ੍ਰਬੰਧ ਕਰਦਾ। ਆਪਣੇ ਹਲਕਾ ਇੰਚਾਰਜ ਜੀ ਖੜੇ ਨੇ ਮੇਰੇ ਨਾਲ ਤੇ ਮੈਂ ਇਹਨਾਂ ਕੋਲੇ ਸਾਰਾ ਸਮਾਨ
ਬਹੁਤ ਮਿਹਨਤੀ, ਬਹੁਤ ਮਿਹਨਤੀ ਨੇ ਜੋਤੀ ਸਮਝ ਵਰਗਾ ਬੰਦਾ ਨਹੀਂ।
ਮੈਂ ਸਮਰਾ ਸਾਹਿਬ ਕੋਲੇ ਮੈਂ ਹੁਣੀ ਸਮਾਨ ਭੇਜ ਦੇਣਾ ਸਾਰਾ। ਅੱਜ ਮੈਂ ਅਜਨਾਲੇ ਹਲਕੇ ਤੇ ਆ, ਮੈਂ ਦੇਖਿਆ, ਤੁਸੀਂ ਦੇਖੋ ਰਮਦਾਸ ਮੇਰਾ ਸਾਰੇ ਆ, ਮੈਨੂੰ ਲੱਗਦਾ 50 60 70 ਪਿੰਡ ਡੁੱਬ ਗਏ ਆ। ਸੋ ਆਪਣੀ ਸਰਕਾਰ ਕੋਲੇ ਇੰਨਾ ਪ੍ਰਬੰਧ ਨਹੀਂ। ਮੈਂ ਇਮੀਡੀਏਟਲੀ ਰਿਕੁਐਸਟ ਕਰਦਾ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਆਰਮੀ ਬੁਲਾਈ ਜਾਏ। ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ, ਮੋਟਰ ਬੋਟ ਹੁੰਦੀਆਂ, ਸਾਰੀਆਂ ਬੋਟਾਂ ਹੁੰਦੀਆਂ, ਕਿਉਂਕਿ ਉਹਨਾਂ ਪਿੰਡਾਂ ਜਾਣ ਵਾਸਤੇ ਪੰਜਾਬ ਪੁਲਿਸ ਜਾਂ ਆਪਣੇ ਕੋਲੇ ਇਹਨਾਂ ਕੋਲੇ ਕੁਝ ਹੈ ਹੀ ਨਹੀਂ। ਸੋ ਇਮੀਡੀਏਟਲੀ ਆਰਮੀ ਨੂੰ ਰੈਕੁਜੀਸ਼ਨ ਕੀਤਾ ਜਾਏ ਤਾਂ ਹੀ ਲੋਕੀ ਬਚਣਗੇ। ਤੇ ਦੂਜੀ ਗੱਲ, ਇੱਥੇ ਮੈਂ ਦੇਖ ਰਿਹਾ ਬਿਮਾਰੀਆਂ ਸ਼ੁਰੂ ਹੋ ਰਹੀਆਂ। ਸੋ ਜਿਹੜੇ ਮੈਡੀਕਲ ਟੀਮਸ ਹੈ, ਆਰਮੀ ਮੈਡੀਕਲ ਟੀਮਸ, ਪਾਣੀ, ਚਾਰਾ, ਆ ਚੀਜ਼ਾਂ ਦੀ ਲੋੜ ਹੈ। ਸਰਕਾਰ ਦੇ ਵੱਸ ਦੀ ਗੱਲ ਨਹੀਂ ਹੁਣ ਰਹਿ ਗਈ, ਕਿਉਂਕਿ ਜਮਾਂ ਫੇਲ ਹੈ। ਆਰਮੀ ਨੂੰ ਆਪਾਂ ਨੂੰ ਕੋਈ ਇੱਜ਼ਤ ਦਾ ਸਵਾਲ ਨਹੀਂ, ਆ ਤਾਂ ਲੋੜ ਅੱਜ ਆਪਾਂ ਨੂੰ ਆਰਮੀ ਨੂੰ ਇੱਥੇ ਇਮੀਡੀਏਟਲੀ ਫਲੱਡ ਦੇ ਵਿੱਚ ਕੰਟਰੋਲ ਦੇ ਦੇਣਾ ਚਾਹੀਦਾ ਹੈ। ਕੋਈ ਸੰਗਣ ਦੀ ਗੱਲ ਨਹੀਂ ਹੈ। ਆਪਣੇ ਜਿੱਥੇ ਆਰਮੀ ਦੇ ਇੱਥੇ ਬੇਸ ਹੈ, ਉੱਥੇ ਇਮੀਡੀਏਟਲੀ ਉਹਨਾਂ ਕੋਲੇ ਕਿਸ਼ਤੀਆਂ ਦਾ ਸਾਰਾ ਇੰਤਜ਼ਾਮ ਹੁੰਦਾ ਹੈ, ਸਮਨ ਕਰ ਲੈਣ ਤੇ ਲੋਕਾਂ ਨੂੰ ਕੱਢ ਲਈਏ।